ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਦਹੀਂ ਤੜਕੇ ਦੀ ਰੈਸਪੀ ਆ ਜਿਹੜੀ ਉਹ ਲੈ ਕੇ ਆਏ ਆ। ਇਹ ਜਿਹੜੀ ਰੈਸਪੀ ਆ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਇਹ ਸਾਰੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਬਣੇ ਰਹੋ ਐਂਡ ਤੱਕ। ਦਹੀਂ ਤੜਕਾ ਬਣਾਉਣ ਦੇ ਲਈ ਆਪਾਂ ਨੇ ਘਰ ਦਾ ਫਰੈਸ਼ ਜਿਹੜਾ ਦਹੀਂ ਲਿਆ। ਇਹ ਦੇਖੋ, ਬਿਲਕੁਲ ਇੱਕਦਮ ਟਿੱਕੀ ਦੀ ਤਰ੍ਹਾਂ ਆਪਣਾ ਜਿਹੜਾ ਇਹ ਦਹੀਂ ਆ ਉਹ ਜੰਮਿਆ ਹੋਇਆ। ਦਹੀਂ ਆ ਜਿਹੜਾ ਤੁਸੀਂ ਵੱਧ ਘੱਟ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈ ਲੈਣਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਆਪਾਂ ਜਿਹੜਾ ਦਹੀਂ ਆ ਆਪਣੇ ਮੈਂਬਰਾਂ ਦੇ ਹਿਸਾਬ ਨਾਲ ਲਵਾਂਗੇ। ਆਪਾਂ ਇਹ ਜਿਹੜਾ ਦਹੀਂ ਤੜਕਾ ਇਹ ਥੋੜ੍ਹੀ ਕੁਆਂਟਿਟੀ ਦੇ ਵਿੱਚ ਬਣਾਵਾਂਗੇ। ਜੇਕਰ ਤੁਹਾਡੇ ਘਰ ਦੇ ਵਿੱਚ ਮੈਂਬਰ ਜ਼ਿਆਦਾ ਨੇ ਤਾਂ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ। ਆਪਾਂ ਨੇ ਦਹੀਂ ਆ ਜਿਹੜਾ ਇੱਕਦਮ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਤਾਂ ਕਿ ਇਹਦੇ ਵਿੱਚ ਜਿਹੜਾ ਕੋਈ ਵੀ ਲੰਮਸ ਨਾ ਰਹੇ। ਦੇਖੋ, ਦਹੀਂ ਆਪਣਾ ਜਿਹੜਾ ਹਜੇ ਥੋੜ੍ਹਾ ਜਿਹਾ ਥਿੱਕ ਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਮਿਲਾ ਦਾਂਗੇ। ਪਾਣੀ ਵੀ ਤੁਸੀਂ ਆਪਣੇ ਹਿਸਾਬ ਨਾਲ ਮਿਲਾਉਣਾ, ਘੱਟ ਵੱਧ ਆਪਣੀ ਜ਼ਰੂਰਤ ਦੇ ਅਨੁਸਾਰ। ਤੇ ਇੱਕ ਵਾਰ ਆਪਾਂ ਫਿਰ ਤੋਂ ਜਿਹੜਾ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਇਸ ਤਰ੍ਹਾਂ ਦਾ ਆਪਾਂ ਨੇ ਜਿਹੜਾ ਦਹੀਂ ਆ ਬਣਾ ਲੈਣਾ। ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਤੜਕੇ ਦੇ ਲਈ ਹੁਣ ਆਪਾਂ ਇੱਕ ਕੜਛੀ ਲੈ ਲਵਾਂਗੇ ਤੇ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਲੋ ਕਰ ਲਵਾਂਗੇ। ਤੁਸੀਂ ਵੱਡਾ ਕੋਈ ਤੜਕਦਾਨ ਹੋਵੇ ਉਹ ਵੀ ਲੈ ਸਕਦੇ ਹੋ। ਆਪਾਂ ਨੇ ਦਹੀਂ ਆ ਜਿਹੜਾ ਇਹ ਥੋੜ੍ਹੀ ਮਾਤਰਾ ਦੇ ਵਿੱਚ ਤਿਆਰ ਕਰਨਾ, ਇਸ ਕਰਕੇ ਆਪਾਂ ਨੂੰ ਤੜਕਾ ਜਿਹੜਾ ਇਹ ਵੀ ਬਹੁਤ ਥੋੜ੍ਹਾ ਹੋਊਗਾ ਆਪਣਾ। ਇਸ ਕਰਕੇ ਆਪਾਂ ਨੇ ਥੋੜ੍ਹੇ ਭਾਂਡੇ ਦਾ ਹੀ, ਛੋਟੇ ਭਾਂਡੇ ਦਾ ਇਸਤੇਮਾਲ ਕੀਤਾ। ਤੇ ਹੁਣ ਆਪਾਂ ਕੜਛੀ ਆ ਜਿਹੜੀ ਉਹਨੂੰ ਇੱਕਦਮ ਸੁਕਾ ਲਵਾਂਗੇ ਤੇ ਚੰਗੀ ਤਰ੍ਹਾਂ ਗਰਮ ਹੋਣ ਦੇ ਲਈ ਰੱਖ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆ ਜਿਹੜਾ ਆਪਾਂ ਨੇ 1 ਟੇਬਲ ਸਪੂਨ ਦੇ ਕਰੀਬ ਲੈ ਲਿਆ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਗਰਮ ਕਰਾਂਗੇ। ਗੈਸ ਦੀ ਫਲੇਮ ਨੂੰ ਥੋੜ੍ਹੀ ਜਿਹੀ ਹੋਰ ਵਧਾ ਲਵਾਂਗੇ ਆਪਾਂ।
ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਪਿੰਚ ਦੇ ਕਰੀਬ ਪਾਵਾਂਗੇ ਹਿੰਗ। ਨਾਲ ਹੀ ਆਪਾਂ ਛੋਟਾ ਅੱਧਾ ਕੁ ਚਮਚ ਇਹਦੇ ਵਿੱਚ ਜੀਰੇ ਦਾ ਪਾ ਲਵਾਂਗੇ ਤੇ ਨਾਲ ਹੀ ਆਪਾਂ ਪਾ ਦਾਂਗੇ ਕੜ੍ਹੀ ਪੱਤਾ। ਤੇ ਆਪਾਂ ਨੇ ਇੱਕ ਪਿਆਜ਼ ਆ ਜਿਹੜਾ ਉਹ ਵੀ ਬਰੀਕ ਕੱਟ ਕੇ ਰੱਖਿਆ ਹੋਇਆ ਸੀ ਤੇ ਨਾਲ ਹੀ ਹੁਣ ਆਪਾਂ ਪਿਆਜ਼ ਪਾ ਲੈਣਾ। ਤੇ ਹੁਣ ਆਪਾਂ ਇੱਕ ਚਮਚੇ ਨਾਲ ਤੜਕੇ ਨੂੰ ਆ ਜਿਹੜਾ ਹਿਲਾ ਲਵਾਂਗੇ। ਕੜ੍ਹੀ ਪੱਤੇ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਹੁੰਦਾ ਤੇ ਇਹਦੇ ਨਾਲ ਖੁਸ਼ਬੂ ਆ ਜਿਹੜੀ ਉਹ ਵੀ ਬਹੁਤ ਵਧੀਆ ਆਉਂਦੀ ਆ। ਇਹ ਜਿਹੜਾ ਦਹੀਂ ਤੜਕਾ ਇਹ ਤੁਸੀਂ ਰੋਟੀ ਪਰਾਂਠੇ ਨਾਲ, ਚੌਲਾਂ ਨਾਲ ਕਿਸੇ ਵੀ ਤਰ੍ਹਾਂ ਖਾ ਸਕਦੇ ਹੋ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਜੇਕਰ ਆਪਣੇ ਕੋਲ ਕੋਈ ਆਪਸ਼ਨ ਨਾ ਹੋਵੇ ਦਾਲ ਸਬਜ਼ੀ ਬਣਾਉਣ ਦੀ ਜਾਂ ਮਨ ਨਾ ਕਰਦਾ ਹੋਵੇ, ਤਾਂ ਤੁਸੀਂ ਇਹ ਜਿਹੜਾ ਦਹੀਂ ਤੜਕਾ ਏ ਉਹ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਨਾਲ ਹੀ ਜ਼ਿਆਦਾ ਇਹਨੂੰ ਟਾਈਮ ਵੀ ਨਹੀਂ ਲੱਗਦਾ ਹੈਗਾ, ਬਹੁਤ ਘੱਟ ਸਮੇਂ ਦੇ ਵਿੱਚ ਜਿਹੜਾ ਇਹ ਤੜਕਾ ਆਪਣਾ ਤਿਆਰ ਹੋ ਜਾਂਦਾ। ਤੇ ਹੁਣ ਆਪਾਂ ਪਿਆਜ਼ਾਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਭੁੰਨਾਂਗੇ। ਤੇ ਕੜਛੀ ਆ ਜਿਹੜੀ ਮੇਰੀ ਇਹ ਥੋੜ੍ਹੀ ਜਿਹੀ ਘੱਟ ਸੈੱਟ ਆਉਂਦੀ ਆ ਗੈਸ ਦੇ ਉੱਪਰ। ਆਪਾਂ ਇੱਕ ਪਾਸੇ ਤੋਂ ਫੜ ਕੇ ਇਹਨੂੰ ਜਿਹੜਾ ਮਸਾਲਾ ਆਪਣਾ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲਾਂਗੇ ਤਾਂ ਕਿ ਜਿਹੜਾ ਸੇਕ ਆ ਉਹ ਬਰਾਬਰ ਲੱਗ ਜਾਵੇ। ਤੇ ਥੋੜ੍ਹੀ ਦੇਰ ਆਪਾਂ ਇਸ ਨੂੰ ਇਸੇ ਤਰ੍ਹਾਂ ਭੁੰਨਣ ਦੇਵਾਂਗੇ। ਤੇ ਹੁਣ ਆਪਾਂ ਤੜਕੇ ਨੂੰ ਇੱਕ ਵਾਰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਪਿਆਜ਼ ਨੇ ਜਿਹੜੇ ਆਪਣੇ ਬਰਾਊਨ ਹੋਣ ਲੱਗ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਕੱਟੀ ਹੋਈ ਇੱਕ ਲਾਲ ਮਿਰਚ ਆ ਜਿਹੜੀ ਉਹ ਪਾ ਲਾਂਗੇ। ਜੇਕਰ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਮਿਰਚ ਆ ਜਿਹੜੀ ਉਹ ਵੱਧ ਵੀ ਲੈ ਸਕਦੇ ਹੋ, ਪਰ ਦਹੀਂ ਦੇ ਵਿੱਚ ਕੀ ਆ ਕਿ ਮਿਰਚ ਆ ਜਿਹੜੀ ਉਹ ਥੋੜ੍ਹੀ ਜਿਹੀ ਮੀਡੀਅਮ ਜਿਹੀ ਉਹ ਚੰਗੀ ਲੱਗਦੀ ਆ। ਤੇ ਹੁਣ ਆਪਾਂ ਇੱਕ ਟਮਾਟਰ ਆ ਇਹਨੂੰ ਵੀ ਪਾ ਲਵਾਂਗੇ।
ਟਮਾਟਰ ਆਪਾਂ ਨੇ ਚੰਗੀ ਤਰ੍ਹਾਂ ਮੈਸ਼ ਕਰ ਲੈਣੇ ਨੇ। ਐਨ ਹਲਕੇ ਹੱਥਾਂ ਨਾਲ ਇਹਨੂੰ ਹਿਲਾਵਾਂਗੇ ਜਦੋਂ ਤੱਕ ਇਹ ਸੌਫਟ ਨਹੀਂ ਹੋ ਜਾਂਦੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਹੈ ਜਿਹੜਾ ਧਨੀਆ ਪਾਊਡਰ ਦਾ ਪਾ ਦੇਵਾਂਗੇ। ਧਨੀਆ ਪਾਊਡਰ ਦੀ ਖੁਸ਼ਬੂ ਹੈ ਜਿਹੜੀ ਉਹ ਬਹੁਤ ਵਧੀਆ ਆਉਂਦੀ ਆ ਤੜਕੇ ਦੇ ਵਿੱਚ। ਇੱਕ ਛੋਟਾ ਚਮਚ ਹੀ ਆਪਾਂ ਇਹਦੇ ਵਿੱਚ ਨੂਣ ਦਾ ਲਵਾਂਗੇ। ਨੂਣ ਆ ਜਿਹੜਾ ਇਹ ਵੱਧ ਘੱਟ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਆਪਾਂ ਨੇ ਨੂਣ ਇਹਦੇ ਵਿੱਚ ਇਸ ਕਰਕੇ ਥੋੜ੍ਹਾ ਪਾਇਆ ਹੈ ਕਿਉਂਕਿ ਇਹਦੇ ਵਿੱਚ ਮੈਂ ਕਾਲੀ ਮਿਰਚ ਤੇ ਭੁੰਨੇ ਜੀਰੇ ਦਾ ਪਾਊਡਰ ਵੀ ਪਾਉਂਗੀ। ਉਹਦੇ ਵਿੱਚ ਵੀ ਮੇਰਾ ਨੂਣ ਆ ਜਿਹੜਾ ਰਲਾ ਕੇ ਰੱਖਿਆ ਹੋਇਆ ਦਹੀਂ ਰਾਇਤੇ ਦੇ ਵਿੱਚ ਪਾਉਣ ਲਈ। ਮੇਰਾ ਪਹਿਲਾਂ ਹੀ ਪਾਊਡਰ ਆ ਜਿਹੜਾ ਤਿਆਰ ਕਰਕੇ ਰੱਖਿਆ ਹੋਇਆ ਸੀਗਾ। ਤੇ ਦੇਖੋ, ਆਪਣਾ ਪਿਆਜ਼ ਆ ਜਿਹੜਾ ਸੌਫਟ ਹੋਣਾ ਸ਼ੁਰੂ ਹੋ ਗਿਆ ਹੈ ਤੇ ਗੈਸ ਦੀ ਫਲੇਮ ਨੂੰ ਆਪਾਂ ਬਿਲਕੁਲ ਲੋ ਕਰ ਲਵਾਂਗੇ। ਨਾਲ ਹੀ ਆਪਾਂ ਛੋਟਾ ਇੱਕ ਚਮਚ ਇਹਦੇ ਵਿੱਚ ਹਲਦੀ ਦਾ ਪਾ ਲਵਾਂਗੇ। ਹਲਦੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਕਿ ਜਿਹੜਾ ਇਹਦਾ ਕੱਚਾਪਨ ਆ ਉਹ ਸਾਰਾ ਨਿਕਲ ਜਾਵੇ। ਜਦੋਂ ਤੱਕ ਆਪਣਾ ਮਸਾਲਾ ਇਹ ਜਿਹੜਾ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਇਹਨੂੰ ਭੁੰਨਦੇ ਰਵਾਂਗੇ। ਤੇ ਆਪਣੇ ਟਮਾਟਰ ਨੇ ਜਿਹੜੇ ਉਹ ਬਿਲਕੁਲ ਮੈਸ਼ ਹੋ ਗਏ ਨੇ। ਦੇਖੋ, ਮਸਾਲੇ ਨੇ ਆਪਣੇ ਨੇ ਤੇਲ ਛੱਡਣਾ ਜਿਹੜਾ ਸ਼ੁਰੂ ਕਰਤਾ। ਥੋੜ੍ਹੀ ਦੇਰ ਆਪਾਂ ਇਹਨੂੰ ਹੋਰ ਪਕਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਕਾਲੀ ਮਿਰਚ ਤੇ ਭੁੰਨੇ ਜੀਰੇ ਦਾ ਪਾਊਡਰ ਆ ਜਿਹੜਾ ਪਾ ਲਵਾਂਗੇ। ਦੇਖੋ, ਮਸਾਲਾ ਹੈ ਜਿਹੜਾ ਬਿਲਕੁਲ ਆਪਣਾ ਪੱਕ ਚੁੱਕਿਆ ਹੈ। ਧਨੀਏ ਦੀ ਖੁਸ਼ਬੂ ਹੈ ਜਿਹੜੀ ਉਹ ਵੀ ਬਹੁਤ ਵਧੀਆ ਆਉਣ ਲੱਗ ਗਈ ਹੈ ਮਸਾਲੇ ਦੇ ਵਿੱਚੋਂ। ਕੜ੍ਹੀ ਪੱਤੇ ਦਾ ਜਿਹੜਾ ਫਲੇਵਰ ਆ ਤੇ ਇਹਦੀ ਜਿਹੜੀ ਖੁਸ਼ਬੂ ਆ ਉਹ ਵੀ ਬਹੁਤ ਵਧੀਆ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ ਇਹ ਰਾਇਤਾ ਹੈ ਜਿਹੜਾ ਤੜਕੇ ਵਾਲਾ ਜ਼ਰੂਰ ਬਣਾ ਕੇ ਖਵਾਇਓ। ਮਹਿਮਾਨਾਂ ਨੂੰ ਤੁਹਾਡੇ ਨੂੰ ਬਹੁਤ ਹੀ ਪਸੰਦ ਆਊਗਾ ਇਹ ਰਾਇਤਾ। ਤੇ ਹੁਣ ਆਪਣਾ ਤੜਕਾ ਬਿਲਕੁਲ ਚੰਗੀ ਤਰ੍ਹਾਂ ਪੱਕ ਗਿਆ ਏ, ਰਿੱਝ ਚੁੱਕਿਆ ਏ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ। ਦੇਖੋ, ਤੇਲ ਛੱਡਣਾ ਸ਼ੁਰੂ ਕਰਤਾ ਏ ਆਪਣੇ ਤੜਕੇ ਨੇ। ਤੇ ਹੁਣ ਆਪਾਂ ਇਹਨੂੰ ਠੰਡਾ ਕਰਨ ਦੇ ਲਈ ਰੱਖ ਦਾਂਗੇ।
ਗੈਸ ਦੀ ਫਲੇਮ ਆ ਜਿਹੜੀ ਉਹ ਆਪਾਂ ਨੇ ਬੰਦ ਕਰਤੀ ਹੈ ਤੇ ਹੁਣ ਆਪਾਂ ਇਹਨੂੰ 5-7 ਮਿੰਟ ਠੰਡਾ ਹੋਣ ਲਈ ਰੱਖਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਦਹੀਂ ਦੇ ਵਿੱਚ ਐਡ ਕਰਾਂਗੇ। ਬਿਲਕੁਲ ਠੰਡਾ ਹੋ ਗਿਆ ਏ। ਹੁਣ ਆਪਾਂ ਇਸ ਨੂੰ ਦਹੀਂ ਦੇ ਵਿੱਚ ਆ ਜਿਹੜਾ ਮਿਕਸ ਕਰ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਨੇ ਦਹੀਂ ਆ ਜਿਹੜਾ ਤੜਕੇ ਵਾਲਾ ਮਿਕਸ ਕਰ ਲੈਣਾ। ਦੇਖੋ ਕਲਰ ਆ ਜਿਹੜਾ ਦਹੀਂ ਦਾ, ਉਹ ਵੀ ਵਧੀਆ ਹੋ ਗਿਆ। ਦਹੀਂ ਤੜਕਾ ਜਿਹੜਾ ਆਪਾਂ ਨੇ ਬਿਲਕੁਲ ਠੰਡਾ ਕਰਕੇ ਪਾਉਣਾ ਤਾਂ ਕਿ ਦਹੀਂ ਆ ਜਿਹੜਾ ਆਪਣਾ ਉਹ ਫਟੇ ਨਾ। ਜੇਕਰ ਆਪਾਂ ਗਰਮ ਤੜਕਾ ਪਾ ਦਾਂਗੇ ਤਾਂ ਦਹੀਂ ਨੇ ਆਪਣੇ ਨੇ ਫਟ ਜਾਣਾ। ਦੇਖੋ ਆਪਣਾ ਜਿਹੜਾ ਇਹ ਤੜਕਾ ਦਹੀਂ ਤੜਕਾ ਇਹ ਤੇ ਖਾਣ ਦੇ ਲਈ ਤਿਆਰ ਆ। ਤੁਸੀਂ ਇਹਨੂੰ ਰੋਟੀ, ਪਰੌਂਠੇ, ਚੌਲਾਂ ਨਾਲ ਜਿੱਦਾਂ ਵੀ ਤੁਹਾਡਾ ਦਿਲ ਕਰੇ ਸਰਵ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ। ਨਾਲ ਹੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਇਹ ਜਿਹੜੀ ਦਹੀਂ ਤੜਕੇ ਦੀ ਉਹ ਕਿਸ ਤਰ੍ਹਾਂ ਲੱਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।